ਜਦੋਂ ਬੱਚਿਆਂ ਨੂੰ ਪਤਾ ਲੱਗਾ, ਭੈਣਾਂ ਨੂੰ ਪਤਾ ਲੱਗਾ, ਉਹ ਸਾਰੀਆਂ ਨੇ ਰਾਤ ਨੂੰ ਫੋਨ ਕਰਨੇ ਸ਼ੁਰੂ ਕਰਤੇ, ਤੂੰ ਉੱਠ ਜਾ, ਕਰ ਜਾ। ਮੈਂ ਵੀ ਸਟੈਪ ਜਿਹੜਾ ਚੁੱਕਿਆ ਹੈਗਾ ਉਹ ਪਿੱਛੇ ਨਹੀਂ ਹੋਣਾ ਹੈਗਾ। ਫਿਰ ਉਹਨਾਂ ਨੂੰ ਐਗਜ਼ਾਮਪਲ ਦਿੱਤੀ, ਆਪਣੇ ਇਤਿਹਾਸ ਦਿੱਤੀ। ਦੇਖੋ ਜੋਰਾਵਰ ਸਿੰਘ ਦੀ ਉਮਰ ਕਿੰਨੀ, 7 ਸਾਲ, 9 ਸਾਲ, 16 ਸਾਲ ਤੇ 18 ਸਾਲ, ਟੋਟਲ ਉਮਰ ਮਿਲਾ ਕੇ 52 ਸਾਲ ਬਣਦੀ ਉਹਨਾਂ ਚਾਰੇ ਸਾਹਿਬਜ਼ਾਦਿਆਂ ਦੀ। ਮੇਰੀ ਉਮਰ ਤਾਂ ਫਿਰ 45 46 ਸਾਲ ਆ। 121 ਅਸੀਂ ਉਹ ਬੈਠੇ ਰਹੇ, ਇੱਕ ਪ੍ਰਧਾਨ ਸਾਡੇ ਡੱਲੇਵਾਲ ਸਾਹਿਬ ਬੈਠੇ ਰਹੇ, ਜਿਨ੍ਹਾਂ ਦੀ ਸਿਹਤ ਨੂੰ ਅਸੀਂ ਲੈ ਕੇ ਮਤਲਬ ਪੂਰੇ ਮਨ ਤਨ ਨਾਲ ਬੈਠੇ ਆ ਉੱਥੇ, ਜਿਹਨਾਂ ਨੂੰ ਸਾਨੂੰ ਪਤਾ ਸੀਗਾ ਵੀ ਇਹਨਾਂ ਨੇ ਜਦੋਂ ਇੰਨੇ 54 52 ਸਾਲ ਦਿਨ ਕੱਢ ਲਏ ਵੀ ਸਾਡੇ ਵਾਸਤੇ ਕਿੰਨਾ ਕੁ ਔਖਾ ਵਾ। ਅਸੀਂ ਰਾਤੀ ਵੀ ਨਿਰਣੈ ਲੈ ਲਿਆ ਸੀਗਾ ਸਾਰਿਆਂ 121 ਦੇ ਅੱਗੇ ਬੈਠਿਆਂ ਨੇ ਵੀ ਪਹਿਲਾਂ ਡੱਲੇਵਾਲ ਸਾਹਿਬ ਨੂੰ ਮੈਡੀਕਲ ਸਹੂਲਤ ਦਿਓ ਜੋ ਵੀ ਹੈਗਾ ਉਹਨਾਂ ਦਾ, ਉਸ ਤੋਂ ਬਾਅਦ ਸਾਨੂੰ ਮਤਲਬ ਇਸ ਤਰ੍ਹਾਂ ਕਰਾਉਣਾ।
ਪਹਿਲਾਂ ਸਾਨੂੰ ਵੀ ਝਟਕਾ ਲੱਗਿਆ ਸੁਣ ਕੇ, ਖਬਰਾਂ 'ਚ ਦੇਖਿਆ, ਪਰ ਹਾਂ ਬਾਅਦ 'ਚ ਜਦੋਂ ਪਾਪਾ ਨੇ ਵੀ ਸਮਝਾਇਆ ਸਾਨੂੰ, ਫਿਰ ਘਰਦਿਆਂ ਨੇ ਵੀ ਸਮਝਾਇਆ ਹੈ ਨਾ, ਸਾਨੂੰ ਇਹੀ ਸੀਗਾ ਵੀ ਪਿੱਛੇ ਕਿੰਨਿਆਂ ਨੇ ਸ਼ਹੀਦੀਆਂ ਦਿੱਤੀਆਂ, ਜੇ ਅੱਜ ਇਹ ਕਦਮ ਨਾ ਚੁੱਕਦੇ ਤਾਂ ਹੋ ਸਕਦਾ ਵੀ ਹਾਂ ਅੱਗੇ ਸਟੈਪ ਕੋਈ ਕੇਂਦਰ ਸਰਕਾਰ ਨਾ ਚੱਕਦੀ। ਇਹਨਾਂ ਨੂੰ ਦੇਖ ਕੇ ਕੇਂਦਰ ਸਰਕਾਰ ਨੇ ਆਪਣਾ ਫੈਸਲਾ ਸੁਣਾਇਆ।
ਜਗਜੀਤ ਸਿੰਘ ਡੱਲੇਵਾਲ ਕੋਈ ਆਪਣੇ ਘਰ ਦੀ ਲੜਾਈ ਨਹੀਂ ਲੜ ਰਹੇ, ਆਪਣੇ ਬੱਚਿਆਂ ਨੂੰ ਨੌਕਰੀ ਦੀ ਲੜਾਈ ਨਹੀਂ ਲੜ ਰਹੇ, ਪਰ ਸਾਰਿਆਂ ਦੀ ਲੜਾਈ ਲੜ ਰਹੇ। ਉਹ ਉੱਥੇ ਬੈਠੇ ਤਾਂਸ ਕੁੱਟਦੇ ਨੇ, ਉਹਨਾਂ ਨੂੰ ਕੀ ਕਹੋਗੇ?
ਜਿਹੜੇ ਉਹ ਲੋਕ ਬੈਠੇ ਉਹਨਾਂ ਦੇ ਜ਼ਮੀਰ ਨਹੀਂ ਹੈਗੇ। ਉਹਨਾਂ ਨੇ ਇਹ ਦੇਖਣਾ ਵੀ ਠੀਕ ਹੈ ਚਾਰ ਬੰਦੇ ਲੜਦੇ ਨੇ ਵੀ ਸਾਡਾ ਵੀ ਨਾਲ ਸੌਰ ਜਾਣਾ, ਔਰ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਜੇ ਅਸੀਂ ਚਾਰ ਮਨ ਕੋ ਹਾਰ ਵੀ ਜਾਂਦੇ ਆ, ਸਭ ਤੋਂ ਵੱਧ ਨੁਕਸਾਨ ਉਹਨਾਂ ਦਾ ਹੋਣਾ। ਪਤਾ ਜਿਹੜੇ ਬੈਠੇ ਉਹ ਨੇ ਜਿਹੜੇ 100-100 ਕਿੱਲੇ ਦੇ ਮਾਲਕ ਨੇ।
ਸਾਨੂੰ ਬਹੁਤ ਖੁਸ਼ੀ ਮਿਲੀ। ਚਲੋ ਅੱਗੇ ਜੇ ਹੁੰਦਾ ਵੀ ਹਾਂ ਕੇਂਦਰ ਸਰਕਾਰ ਬਾਰੇ ਸਾਨੂੰ ਕੋਈ ਇੱਥੇ ਕਰਨਾ ਪਵੇ ਕੁਛ ਤਾਂ ਹਾਂ ਅਸੀਂ ਸਾਰਾ ਪਰਿਵਾਰ ਇੱਥੇ ਨਾਲ ਖੜਾਂਗੇ ਪਾਪਾ ਦੇ।
ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦਾ ਬਿਆਨ ਸੁਣਿਆ ਹੋਵੇਗਾ, ਉਹ ਕਹਿੰਦੇ ਸਾਡੀ ਸਰਕਾਰ ਬਣਾ ਦਿਓ ਪੰਜਾਬ ਦੇ ਵਿੱਚ ਵੀ ਅਸੀਂ ਸਾਰੀਆਂ ਫਸਲਾਂ ਤੇ ਐਮਐਸਪੀ ਦੇਣ ਨੂੰ ਤਿਆਰ ਆ।
कि यहाँ पर अगर हमारी सरकार बनती है तो यहाँ के किसान की भी 100% फसल हम एमएसपी पर खरीदेंगे।
ਪਹਿਲਾਂ ਤਾਂ ਨਾਇਬ ਸਿੰਘ ਨੂੰ ਇਹ ਪੁੱਛਿਆ ਜਾਵੇ ਜਿਹੜਾ ਤੁਹਾਡਾ ਹਰਿਆਣਾ ਵਾ, ਕਿ ਹਰਿਆਣਾ 'ਚ ਤੁਸੀਂ ਪ੍ਰੋਪਰ ਸਾਰਿਆਂ ਨੂੰ ਐਮਐਸਪੀ ਦੇ ਰਹੇ ਹੋ? ਸਾਡੇ ਪੰਜਾਬ 'ਚ ਤਾਂ ਤੁਸੀਂ ਕਿੱਥੋਂ ਦੇ ਦੋਗੇ? ਤੁਸੀਂ ਪਹਿਲਾਂ ਹਰਿਆਣਾ ਨੂੰ ਤਾਂ ਪ੍ਰੋਪਰ ਕਰੋ। ਦਿੱਲੀ ਕਿੰਨਾ ਦਾ ਵਾ? ਦਿੱਲੀ ਦੇ ਵਿੱਚ ਸੈਂਟਰ ਦੇ ਚੱਲਦਾ ਨਾ ਸਾਰਾ ਕੁਝ, ਅਧਿਕਾਰ ਸੈਂਟਰ ਦੇ ਹੱਥ 'ਚ ਆ, ਉੱਥੇ ਕਿਹਨੂੰ ਐਮਐਸਪੀ ਮਿਲਦੀ ਹੈ ਪਈ?
ਇੱਕ ਵਾਰ ਫੇਰ ਜੁੜੇ ਹਾਂ ਖਨੌਰੀ ਬਾਰਡਰ ਤੋਂ, ਜਿੱਥੇ ਕਿ 121 ਕਿਸਾਨਾਂ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਮਰਨ ਵਰਤ ਰੱਖਿਆ ਗਿਆ ਸੀ, ਤਾਂ ਅੱਜ ਉਹ ਸਮਾਪਤ ਕਰ ਲਿਆ। ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਉਹਨਾਂ ਨੂੰ ਪਾਣੀ ਪਿਲਾਇਆ ਗਿਆ। ਤਾਂ ਕਿਉਂਕਿ ਇਸ ਸਮਾਪਤ ਦੇ ਪਿੱਛੇ ਕਾਰਨ ਕੀ ਆ? ਕੇਂਦਰ ਦੇ ਵੱਲੋਂ ਪ੍ਰਪੋਜ਼ਲ ਭੇਜ ਦਿੱਤਾ ਗਿਆ, ਪ੍ਰਪੋਜ਼ਲ ਕਿਸਾਨਾਂ ਨੇ ਐਕਸੈਪਟ ਕਰ ਲਿਆ। 14 ਫਰਵਰੀ ਨੂੰ, 14 ਫਰਵਰੀ ਨੂੰ ਮੀਟਿੰਗ ਹੋਵੇਗੀ, ਮੀਟਿੰਗ ਦੇ ਵਿੱਚ ਕੀ ਨਿਕਲਦਾ ਉਸ ਦੇ ਉੱਤੇ ਨਜ਼ਰਾਂ ਰਹਿਣਗੀਆਂ। ਪਰ ਜੋ ਅੱਜ ਮਰਨ ਵਰਤ ਖਤਮ ਕਰਕੇ ਕਿਸਾਨ ਇੱਥੇ ਖੜੇ ਨੇ, ਸਾਡੇ ਨਾਲ ਮੌਜੂਦ ਨੇ ਸਾਬਕਾ ਸਰਪੰਚ ਨੇ ਪਟਿਆਲਾ ਜ਼ਿਲ੍ਹੇ ਦੇ ਪਿੰਡ ਨੂਰਖੇੜੀਆਂ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਜਾਣਾਂਗੇ ਕਿੰਨੀ ਕੁ ਅੱਜ ਖੁਸ਼ੀ ਆ, ਕਿਉਂਕਿ ਮਰਨ ਵਰਤ ਤਾਂ ਚਲੋ ਤੁਸੀਂ ਰੱਖਿਆ ਸੀ, ਇਰਾਦੇ ਬਹੁਤ ਜ਼ਿਆਦਾ ਦ੍ਰਿੜ ਸੀਗੇ ਤੁਹਾਡੇ, ਪਰ ਕੇਂਦਰ ਦਾ ਸੱਦਾ ਆ ਗਿਆ, ਪ੍ਰਪੋਜ਼ਲ ਆ ਗਿਆ।
ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਸਾਰੇ ਮੀਡੀਆ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਕੇਂਦਰ ਤੱਕ ਪਹੁੰਚਾਈ, ਪੂਰੇ ਵਰਲਡ ਦੇ ਵਿੱਚ ਸਾਡੀ ਆਵਾਜ਼ ਪਹੁੰਚੀ ਆ ਤੁਹਾਡੇ ਜ਼ਰੀਏ। ਸੋ ਜਿਹੜਾ ਪ੍ਰਪੋਜ਼ਲ ਦੀ ਗੱਲ ਆ ਵੀਰੇ, ਇਹਦਾ ਪਹਿਲਾਂ ਆਉਣਾ ਚਾਹੀਦਾ ਸੀ। ਜਦੋਂ ਸਾਡੇ ਪ੍ਰਧਾਨ ਜੀ ਬੈਠੇ ਨੇ ਹਨਾ, ਇਹਨਾਂ ਨੂੰ ਪਹਿਲਾਂ ਹੀ ਪਤਾ ਹੋਣਾ ਚਾਹੀਦਾ ਵੀ ਕੀ ਸਿਸਟਮ ਆ, ਉੱਥੇ ਦੇ ਹਾਲਾਤ ਕੀ ਬਣਨੇ ਆ, ਜਾਨਾਂ ਵੀ ਜਾ ਸਕਦੀਆਂ। ਕਿਉਂਕਿ ਜਿਹੜਾ ਅੱਜ ਕਿਸਾਨ ਸੀ ਸਾਡਾ ਨਾ, ਉਹ ਪੂਰਾ ਆਪਣੇ ਤਨ ਮਨ ਦੀ ਨਾਲ ਲੱਗਾ ਹੋਇਆ ਸੀਗਾ ਵੀ ਅਸੀਂ MSP ਲੈਣੀ ਹੀ ਲੈਣੀ ਹੈ ਕਿਸੇ ਵੀ ਤਰ੍ਹਾਂ ਦਾ, ਕਿਉਂਕਿ ਸਾਡੀਆਂ ਆਉਣ ਵਾਲੀ ਨਸਲਾਂ ਦੀਆਂ, ਸਾਡੀਆਂ ਫਸਲਾਂ ਦੇ, ਸਾਡੇ ਯੂਥ ਨੂੰ ਖਤਮ ਹੋਣ ਵਾਲਾ ਸਮਾਂ ਆ ਰਿਹਾ। ਅਸੀਂ ਉਸ ਨੂੰ ਲੈ ਕੇ ਇੱਥੇ ਚੱਲੇ ਹਾਂ, ਕਿਉਂਕਿ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਬਚਾ ਸਕਦੇ ਨਾ, ਸਾਡੇ ਜਿਉਣ ਦਾ ਕੋਈ ਫਾਇਦਾ ਨਹੀਂ ਹੈਗਾ। ਅਸੀਂ ਉਹਨਾਂ ਬੱਚਿਆਂ ਦੀ ਲੜਾਈ ਅੱਜ ਲੜੀ ਹੈ। ਇਸ ਕਰਕੇ ਅਸੀਂ ਆਪਣਾ ਜੋ ਵੀ ਪ੍ਰਧਾਨ ਜੀ ਨੇ ਸਾਡਾ ਹੁਕਮ ਦਿੱਤਾ ਵੀ ਤੁਸੀਂ ਇਹ ਕਾਰਵਾਈ ਕਰੋ, ਵੀ ਇਹ ਨਹੀਂ ਸੀ ਹੈਗਾ ਵੀ ਕਿਸੇ ਦਾ ਕੋਈ ਦਬਾਅ ਪਾਇਆ ਗਿਆ। ਅਸੀਂ ਇੱਕ ਪਹਿਲੇ ਦਿਨ ਬੈਠੇ 15 ਦਿਨ 111 ਕਿਸਾਨ, ਉਸੇ ਦਿਨ ਨਾਲ ਦੇ ਸਾਡੇ ਹਰਿਆਣੇ ਦੇ ਵੀਰ ਸੀਗੇ, ਉਹਨਾਂ ਨੂੰ ਵੀ ਜਾਗਰੂਕਤਾ ਹੋਈ ਹੈ ਨਾ, ਉਦੋਂ ਉਹ ਵੀ ਆ ਗਏ। ਦੂਸਰੇ ਦਿਨ 10 ਉਹ ਆ ਗਏ, 121 ਅਸੀਂ ਉਹ ਬੈਠੇ ਰਹੇ। ਇੱਕ ਪ੍ਰਧਾਨ ਜੀ ਸਾਡੇ ਡੱਲੇਵਾਲ ਸਾਹਿਬ ਬੈਠੇ ਰਹੇ, ਜਿਨ੍ਹਾਂ ਦੀ ਸਿਹਤ ਨੂੰ ਅਸੀਂ ਲੈ ਕੇ ਮਤਲਬ ਪੂਰੇ ਮਨ ਤਨ ਨਾਲ ਬੈਠੇ ਹਾਂ ਉੱਥੇ, ਜਿਹਨਾਂ ਨੂੰ ਸਾਨੂੰ ਪਤਾ ਸੀਗਾ ਵੀ ਇਹਨਾਂ ਨੇ ਜਦੋਂ ਇੰਨੇ 54 52 ਸਾਲ ਦਿਨ ਕੱਢ ਲਏ ਵੀ ਸਾਡੇ ਵਾਸਤੇ ਕਿੰਨਾ ਕੁ ਔਖਾ ਵਾ। ਉਹ ਫਿਰ ਬਜ਼ੁਰਗ ਨੇ, ਅਸੀਂ ਫਿਰ ਯੂਥ 'ਚ ਆ, ਨੌਜਵਾਨ ਆ, ਵੀ ਸਾਨੂੰ ਤਾਂ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ।
ਪਰ ਇੱਕ ਗੱਲ ਹੋਰ ਆ, ਦੇਖੋ ਹੌਸਲੇ ਜਗਜੀਤ ਸਿੰਘ ਡੱਲੇਵਾਲ ਦੇ, ਇੱਕ ਪਾਸੇ ਉਹਨਾਂ ਨੂੰ ਜਿਹੜੀ ਬਿਮਾਰੀ ਆ ਸਭ ਜਾਣਦੇ ਨੇ, ਪਰ ਦੂਜੇ ਪਾਸੇ ਉਹਨਾਂ ਨੇ ਜਦੋਂ ਪ੍ਰਪੋਜ਼ਲ ਲੈ ਕੇ ਜਦੋਂ ਕੇਂਦਰ ਦੇ ਨੁਮਾਇੰਦੇ ਗਏ ਤਾਂ ਉਹਨਾਂ ਨੇ ਕਿਹਾ ਜਿਹੜੇ 121 ਬੈਠੇ ਨੇ ਪਹਿਲਾਂ ਉਹਨਾਂ ਦੀ ਸਹਿਮਤੀ ਲਓ।
ਨਹੀਂ, ਸਾਡੀ ਜਿਹੜੀ ਰਾਤ ਮੰਗ ਸੀ ਨਾ ਵੀਰ ਜੀ, ਉਹਨਾਂ ਨੇ ਬਿਲਕੁਲ ਕਿਹਾ ਵੀ ਉਹਨਾਂ ਨੂੰ ਇਹ ਸੀਗਾ ਵੀ ਮੈਂ ਪਹਿਲਾਂ ਮਰਾਂ, ਕਿਉਂਕਿ ਇਹਨਾਂ ਦੀ ਸੋਚ ਇਹ ਸੀ ਸਭ ਤੋਂ ਪਹਿਲਾਂ ਲੀਡਰ ਹੋਵੇ ਅੱਗੇ, ਕਿਉਂਕਿ ਲੋਕਾਂ ਦੇ ਇਹ ਸੀਗੇ ਵੀ ਲੀਡਰ ਬਚ ਜਾਂਦਾ ਹਨਾ, ਆਮ ਜਨਤਾ ਮਰ ਜਾਂਦੀ ਆ। ਇਹਨਾਂ ਦੀ ਡੱਲੇਵਾਲ ਸਾਹਿਬ ਦੀ ਸੋਚ ਸੀਗੀ ਪਹਿਲਾਂ ਇਹਨਾਂ ਨੂੰ ਮੈਂ ਬਚਾਵਾਂ, ਮੇਰਾ ਕੋਈ ਚੱਕਰ ਨਹੀਂ, ਮੈਂ ਬਾਅਦ ਚ। ਅਸੀਂ ਰਾਤੀ ਵੀ ਨਿਰਣੈ ਲੈ ਲਿਆ ਸੀਗਾ ਸਾਰਿਆਂ 121 ਦੇ ਅੱਗੇ ਬੈਠਿਆਂ ਨੇ ਵੀ ਪਹਿਲਾਂ ਡੱਲੇਵਾਲ ਸਾਹਿਬ ਨੂੰ ਮੈਡੀਕਲ ਸਹੂਲਤ ਦਿਓ, ਜੋ ਵੀ ਹੈਗਾ ਉਹਨਾਂ ਦਾ, ਉਸ ਤੋਂ ਬਾਅਦ ਸਾਨੂੰ ਮਤਲਬ ਇਸ ਤਰ੍ਹਾਂ ਕਰਨਾ ਵਾ, ਤਾਂ ਅਸੀਂ ਉੱਠਾਂਗੇ।
ਹੁਣ ਵੀ ਜਗਜੀਤ ਸਿੰਘ ਡੱਲੇਵਾਲ ਵੀ ਹਲੇ ਉਸੇ ਗੱਲ ਦੇ ਉੱਤੇ ਨੇ, ਆਪਾਂ ਕਹਿ ਲਈਏ ਕਿ ਉਹਨਾਂ ਦੇ ਇਰਾਦੇ ਉਵੇਂ ਨੇ। ਉਹ ਬੇਸ਼ੱਕ ਮੈਡੀਕਲ ਟਰੀਟਮੈਂਟ ਲੈ ਲਿਆ, ਡ੍ਰਿਪ ਲੱਗ ਗਈ, ਪਰ ਉਹ ਕਹਿੰਦੇ ਮੈਂ ਅੰਨ ਨਹੀਂ ਖਾਊਂਗਾ।
ਪਤਾ ਕੀ ਹੈ ਵੀਰੇ, ਜਿਹੜਾ ਸਾਡਾ ਮੁੱਦਾ MSP ਦਾ ਨਾ ਸੈਂਟਰ ਨਾਲ ਹੈ, ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਨਾ, ਅੱਜ ਪ੍ਰਧਾਨ ਜੀ ਦਾ ਬੈਠੇ ਨੇ, ਚਲੋ ਮੈਡੀਕਲ ਲੈ ਲਿਆ 14 ਤਰੀਕ ਦਾ, ਜੇ ਸਾਡੀ 14 ਤੋਂ ਬਾਅਦ ਸਾਡੀਆਂ ਗੱਲਾਂ ਬਾਤਾਂ ਨਹੀਂ ਮੰਨੀ ਜਾਂਦੀਆਂ, ਸੈਂਟਰ ਫਿਰ ਸਾਡੇ ਨਾਲ ਬਗਾਵਤ ਕਰਦੀ ਆ, ਧੋਖਾ ਕਰਦੀ ਆ। ਅਸੀਂ ਹੁਣ ਪਾਣੀ ਪੀਂਦੇ ਸੀ ਨਾ, ਅਗਲਾ ਸਟੈਪ ਸਾਡਾ ਪਾਣੀ ਤੋਂ ਵੀ ਉਹ ਤੋਂ ਹੋਏਗਾ।
ਪਰ ਤੁਹਾਨੂੰ ਇਹ ਲੱਗਦਾ ਨਹੀਂ ਕਿ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਇਲੈਕਸ਼ਨਾਂ ਨੇ, ਉਸ ਤੋਂ ਪਹਿਲਾਂ ਇੱਕਦਮ ਪ੍ਰਪੋਜ਼ਲ ਆ ਗਿਆ, 55 ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ, ਉਦੋਂ ਕੋਈ ਕੇਂਦਰ ਦਾ ਅਜਿਹਾ ਕੋਈ ਸੱਦਾ ਨਹੀਂ ਆਇਆ?
ਦੁੱਖ ਤਾਂ ਐਸੀ ਚੀਜ਼ ਦਾ ਨਾ, ਜਦੋਂ ਦੇਖੋ ਆਪਾਂ ਪੋਲੀਟੀਕਲ ਲਾਈਨ ਦੇ ਵਿੱਚ ਵੜੇ ਹੋਏ ਆ, ਸਾਨੂੰ ਪਤਾ ਵੀ ਕਿਹੜੀ ਇਲੈਕਸ਼ਨ ਕਿਹੜੇ ਟਾਈਮ ਕਿੱਥੇ ਹੋਣੀ ਆ। ਇਹ ਅੱਜ ਦਾ ਮੋਰਚਾ ਨਹੀਂ ਲੱਗਾ, 13 ਫਰਵਰੀ ਦਾ ਮੋਰਚਾ ਚੱਲਦਾ ਪਿਆ, ਉਦੋਂ ਵੀ ਤਾਂ ਜਾਗ ਸਕਦੇ ਸੀਗੇ। ਇਹਨਾਂ ਨੂੰ ਯਾਦ ਆਉਂਦਾ ਵੀ ਇਲੈਕਸ਼ਨ ਆ ਗਿਆ ਜੀ, ਅਸੀਂ ਇਹ ਹੋ ਗਿਆ, ਇਹ ਉਸ ਤੋਂ ਪਹਿਲਾਂ ਵੀ ਕਰ ਸਕਦੇ ਸੀ ਨਾ, ਕੋਈ ਅੱਜ ਨਵੇਂ ਥੋੜ੍ਹੀ ਬੈਠੇ ਆ ਅਸੀਂ। ਇਸ ਕਰਕੇ ਇਹਨਾਂ ਨੂੰ ਸੈਂਟਰ ਨੂੰ ਚਾਹੀਦਾ ਸੀ ਵੀ ਇਹਨੂੰ ਪਹਿਲਾਂ ਨਿਬੇੜ ਦਿੰਦਾ, ਲੰਮਾ ਚੌੜਾ ਨਾ ਲੈ ਕੇ ਜਾਂਦੇ।
ਪਰ ਫਿਰ ਵੀ ਇਹ ਨਹੀਂ ਉਮੀਦ ਸੀ ਤੁਹਾਨੂੰ ਕਿ ਚਲੋ ਜੇ ਪ੍ਰਪੋਜ਼ਲ ਵੀ ਆ ਗਿਆ, ਇੱਕ ਦੋ ਦਿਨ ਤੱਕ ਮੀਟਿੰਗ ਹੋ ਜਾਊਗੀ, 14 ਫਰਵਰੀ ਦਾ ਸਮਾਂ ਰੱਖ ਲਿਆ?
ਉਹਦੇ 'ਚ ਸਾਨੂੰ ਇਸ ਤਰ੍ਹਾਂ ਹੈ, ਚਲੋ ਜੋ ਸੈਂਟਰ ਨੇ ਸਾਨੂੰ ਦਿੱਤਾ, ਹਦਾਇਤਾਂ ਦਿੱਤੀਆਂ, ਅਸੀਂ ਰਿਟਰਨ 'ਚ ਲਿਆ ਹੈ ਪ੍ਰਧਾਨ ਜੀ ਨੇ ਵੀ ਰਿਟਰਨ ਦੇ ਵਿੱਚ ਸਾਨੂੰ ਸਾਰਾ ਕੁਝ ਦਿਓ, ਹੈ ਨਾ। ਸਾਨੂੰ ਇਹ ਹੈ ਵੀ ਸਾਡੇ ਪ੍ਰਧਾਨ ਜੀ ਤੋਂ ਇਲਾਵਾ ਕੋਈ ਮਤਲਬ ਗੱਲ ਸਹੀ ਤਰੀਕੇ ਨਾਲ ਰੱਖ ਨਹੀਂ ਸਕਦਾ। ਸਾਨੂੰ ਵੀ ਇਹੀ ਹੈ ਵੀ ਪ੍ਰਧਾਨ ਜੀ ਉਹ ਤਾਂ ਥੋੜ੍ਹੇ ਮਤਲਬ ਐਕਟਿਵ ਹੋ ਜਾਣਗੇ, ਗੱਲਬਾਤ ਕਰਨ ਜੋਗੇ ਹੋ ਜਾਣਗੇ, ਮੀਟਿੰਗ 'ਚ ਬੈਠ ਜਾਣਗੇ। ਉਹਨਾਂ ਦੀ ਸਰੀਰ ਸਿਹਤ ਨੂੰ ਵੇਖਦੇ ਹੋਏ ਅਸੀਂ ਇਹ ਡਿਸੀਜਨ ਲਿਆ ਵੀ ਠੀਕ ਹੈ ਵੀ 14 ਤਰੀਕ ਕੋਈ 20-25 ਦਿਨ ਦਾ ਗੈਪ ਹੈ ਵਿੱਚ, ਉਹਨਾਂ 'ਚ ਕੁਛ ਨਾ ਕੁਛ ਸਰੀਰ ਦੇ ਵਿੱਚ ਰਿਵਿਊ ਹੋ ਜਾਣਗੇ।
ਅੱਛਾ, ਤੁਸੀਂ ਇੱਥੇ ਮਰਨ ਵਰਤ 'ਤੇ ਬੈਠੇ ਸੀ, ਪਿੱਛੇ ਪਰਿਵਾਰ ਤੁਹਾਨੂੰ ਫੋਨ ਕਰਦਾ ਹੋਊਗਾ, ਵੀਡੀਓ ਕਾਲ ਕਰਦੇ ਹੋਣਗੇ, ਮਿਲਣ ਦੇ ਲਈ ਆਉਂਦੇ ਹੋਣਗੇ, ਕੀ ਕੁਝ ਕਹਿੰਦੇ ਸੀ? ਅੱਜ ਪਰਿਵਾਰ ਮਿਲਣ ਦੇ ਲਈ ਆਇਆ ਤੁਹਾਨੂੰ?
ਬਿਲਕੁਲ, ਪਹਿਲੀ ਗੱਲ ਤਾਂ ਵੀਰੇ ਜਿਹੜੇ ਡਿਸੀਜਨ ਹੁੰਦੇ ਨੇ ਨਾ, ਪਰਿਵਾਰਾਂ ਤੋਂ ਪੁੱਛ ਕੇ ਨਹੀਂ ਲਏ ਜਾਂਦੇ ਹੁੰਦੇ, ਹਨਾ। ਜੇ ਅਸੀਂ ਪਰਿਵਾਰਾਂ ਨੂੰ ਪੁੱਛੇ ਲਾਦੇ, ਸਾਨੂੰ ਕਿਸੇ ਨੇ ਬੈਠਣ ਨਹੀਂ ਸੀ ਦੇਣਾ। ਜਦੋਂ ਰਾਤ ਨੂੰ ਤੁਹਾਡੇ ਜਰੀਏ ਜਿਹੜੇ ਮੀਡੀਆ ਰਾਹੀਂ ਗੱਲਾਂ ਚੱਲੀਆਂ, ਪੇਪਰ ਉਹ 'ਚ ਆਈਆਂ, ਮੀਡੀਆ 'ਚ ਹੋਈਆਂ ਗੱਲਾਂ, ਹਨਾ, ਜਦੋਂ ਬੱਚਿਆਂ ਨੂੰ ਪਤਾ ਲੱਗਾ, ਭੈਣਾਂ ਨੂੰ ਪਤਾ ਲੱਗਾ, ਉਹ ਸਾਰੀਆਂ ਨੇ ਰਾਤ ਨੂੰ ਫੋਨ ਕਰਨੇ ਸ਼ੁਰੂ ਕਰਤੇ, ਤੂੰ ਉੱਠ ਜਾ, ਘਰ ਜਾ। ਮੈਂ ਵੀ ਸਟੈਪ ਜਿਹੜਾ ਚੁੱਕਿਆ ਗਾ ਉਹ ਪਿੱਛੇ ਨਹੀਂ ਹੋਣਾ ਹੈਗਾ। ਫਿਰ ਉਹਨਾਂ ਨੂੰ ਐਗਜ਼ਾਮਪਲ ਦਿੱਤੀ, ਆਪਣੇ ਇਤਿਹਾਸ ਦਿੱਤੀ। ਦੇਖੋ ਜੋਰਾਵਰ ਸਿੰਘ ਦੀ ਉਮਰ ਕਿੰਨੀ, 7 ਸਾਲ, 9 ਸਾਲ, 16 ਸਾਲ ਤੇ 18 ਸਾਲ, ਟੋਟਲ ਉਮਰ ਮਿਲਾ ਕੇ 52 ਸਾਲ ਬਣਦੀ ਉਹਨਾਂ ਚਾਰੇ ਸਾਹਿਬਜ਼ਾਦਿਆਂ ਦੀ। ਮੇਰੀ ਉਮਰ ਤਾਂ ਫਿਰ 45-46 ਸਾਲ ਆ, ਠੀਕ ਹੈ ਨਾ। ਮੈਂ ਕਿਉਂ ਨਹੀਂ ਲੜ ਸਕਦਾ? ਜਦੋਂ 7 ਸਾਲ ਦੇ ਲੜ ਸਕਦੇ, ਮੈਂ ਕਿਉਂ ਨਹੀਂ ਆਪਣੇ ਦੇਸ਼ ਵਾਸਤੇ ਸ਼ਹੀਦੀ ਦੇ ਸਕਦਾ?
ਬਿਲਕੁਲ। ਅੱਜ ਘਰ ਦੇ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ, ਗੱਲਬਾਤ ਕਰਦੇ ਹਾਂ। ਬੀਬੀ ਜੀ, ਕੀ ਲੱਗਦਾ ਸੀ ਜਦੋਂ ਤੁਹਾਨੂੰ ਪਹਿਲੀ ਵਾਰੀ ਪਤਾ ਲੱਗਿਆ ਕਿ ਮਰਨ ਵਰਤ ਤੇ ਉੱਥੇ ਬੈਠੇ ਆ, ਸਭ ਤੋਂ ਪਹਿਲਾਂ ਮਨ ਦੇ ਵਿੱਚ ਖਿਆਲ ਕੀ ਆਇਆ ਤੇ ਕੀ ਗੱਲਬਾਤ ਕਹੀ?
ਵੈਸੇ ਖਿਆਲ ਤੇ ਆਉਂਦਾ ਹੀ ਹੈ, ਫਿਰ ਸੋਚਦੇ ਹਾਂ ਵੀ ਬੱਚਿਆਂ ਦਾ ਕੀ ਬਣੇਗਾ, ਹੈ ਨਾ। ਪਰ ਇਹਨਾਂ ਨੇ ਸਾਨੂੰ ਹੌਸਲਾ ਦਿੱਤਾ, ਇਹਨਾਂ ਦੇ ਹੌਸਲੇ ਨਾਲ ਅਸੀਂ ਵੀ ਇਹਨਾਂ ਦੇ ਨਾਲ ਹਾਂ ਅਤੇ ਇਹ ਸਾਨੂੰ ਹੌਸਲਾ ਦਿੰਦੇ ਨੇ, ਅਸੀਂ ਇਹਨਾਂ ਨੂੰ ਹੌਸਲਾ ਦਿੰਦੇ ਹਾਂ। ਹਾਂ।
ਕਦੇ ਸੋਚਿਆ ਸੀ ਕਿ ਆਪਣੀਆਂ ਮੰਨੀਆਂ ਹੋਈਆਂ ਮੰਗਾਂ ਮਨਵਾਉਣ ਦੇ ਲਈ ਸਾਨੂੰ ਇਸ ਕਦਰ ਤੱਕ ਸੜਕਾਂ ਦੇ ਉੱਤੇ ਰੁਲਣਾ ਪਊਗਾ? ਹਾਲਾਂਕਿ ਉਹ ਮੰਗਾਂ ਮੰਨੀਆਂ ਹੋਈਆਂ ਨੇ ਸਾਡੀਆਂ, ਲਾਗੂ ਨਹੀਂ ਹੋਈਆਂ, ਪਰ ਜਿਹੜਾ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਸੀ, ਪਰ ਉਹੀ ਮੰਗਾਂ ਨੂੰ ਲੈ ਕੇ ਦੁਬਾਰਾ ਇਸ ਤਰੀਕੇ ਨਾਲ ਮੋਰਚੇ ਲਗਾਉਣੇ ਪੈਣੇ, ਸੋਚਿਆ ਸੀ ਕਿ ਅੰਨਦਾਤਾ ਕਹਾਉਣ ਵਾਲਾ ਖੁਦ ਭੁੱਖਾ ਸੌਊਗਾ?
ਨਹੀਂ ਜੀ, ਅਸੀਂ ਨਹੀਂ ਸੀ ਸੋਚਿਆ ਕਿਤੇ। ਬਸ ਚਲੋ ਕੋਈ ਨਹੀਂ, ਹੁਣ ਵੈਸੇ ਅਸੀਂ ਇਹਨਾਂ ਦੇ ਨਾਲ ਆ, ਇਹਨਾਂ ਨੂੰ ਹੌਸਲਾ ਦਿੰਦੇ ਹਾਂ। ਜੇ ਲੋੜ ਪਈ ਤਾਂ ਅਸੀਂ ਵੀ ਇੱਥੇ ਬੈਠਾਂਗੇ ਭੁੱਖ ਹੜਤਾਲ 'ਤੇ।
ਕੀ ਬਈ ਇੰਨਾ ਹੌਸਲਾ, ਮੈਨੂੰ ਲੱਗਦਾ ਪਰਿਵਾਰ ਦੇ ਵਿੱਚ ਸਾਰਿਆਂ ਦੇ ਵਿੱਚ ਇਹੀ ਹੌਸਲਾ।
ਬਿਲਕੁਲ ਜੀ, ਮੇਰੇ ਬੇਟੀਆਂ ਨੇ ਦੇਖੋ ਪਹਿਲੇ ਦਿਨ ਤਾਂ ਲੱਗ ਗਈਆਂ, ਪਾਪਾ ਅਸੀਂ ਬੋਲਦੀ ਨਹੀਂ ਤੁਹਾਡੇ ਨਾਲ, ਤੁਸੀਂ ਸਾਡੀ ਗੱਲ ਨਹੀਂ ਮੰਨੀ, ਹਨਾ। ਹੁਣ ਇਹਨਾਂ ਨੂੰ ਵੀ ਪੂਰਾ ਹੌਸਲਾ ਵੀ ਡੈਡੀ ਕੋਈ ਚੱਕਰ ਨਹੀਂ ਹੈਗਾ, ਤੁਹਾਡੇ ਨਾਲ ਜਿੱਥੇ ਕਹੋਗੇ ਉੱਥੇ ਨਾਲ ਖਲੋਵਾਂਗੇ ਤੁਹਾਡੇ। ਬੇਟੀਆਂ ਦੋਏ ਨੇ ਨਾਲ ਆਈਆਂ ਹੋਈਆਂ।
ਕੀ ਕਹਿਣਾ ਚਾਹੋਗੇ ਭੈਣ, ਜਦੋਂ ਤੁਹਾਨੂੰ ਪਤਾ ਲੱਗਿਆ ਪਹਿਲੇ ਦਿਨ ਕਿ ਤੁਹਾਡੇ ਪਾਪਾ ਮਰਨ ਵਰਤ ਦੇ ਉੱਤੇ ਬੈਠ ਗਏ ਇਸ ਤਰੀਕੇ ਨਾਲ, ਬੜਾ ਮਨ ਨੂੰ ਇੱਕ ਦੁੱਖ ਹੁੰਦਾ ਹੈ ਨਾ, ਕਿਉਂਕਿ ਜਦੋਂ ਕੋਈ ਗਿਆ ਹੁੰਦਾ, ਜੋ ਵਾਪਸ ਪਰਿਵਾਰ ਦੇ ਵਿੱਚ ਜਦੋਂ ਤੱਕ ਨਾ ਆਵੇ ਨਾ, ਉਦੋਂ ਤੱਕ ਮਨ ਨੂੰ ਤੁਕ ਤੁਕ ਹੀ ਲੱਗੀ ਜਾਂਦੀ ਆ। ਪਰ ਤੁਸੀਂ ਇਹੋ ਜਿਹਾ ਇੱਕ ਇੰਨਾ ਵੱਡਾ ਸਟੈਪ ਜਦੋਂ ਤੁਹਾਡੇ ਫਾਦਰ ਸਾਹਿਬ ਨੇ ਲਿਆ ਤਾਂ ਤੁਹਾਡੇ ਮਨ ਦੇ ਵਿੱਚ ਕੀ ਸੀ?
ਪਹਿਲਾਂ ਸਾਨੂੰ ਵੀ ਝਟਕਾ ਲੱਗਿਆ ਸੁਣ ਕੇ, ਖਬਰਾਂ 'ਚ ਦੇਖਿਆ, ਪਰ ਹਾਂ ਬਾਅਦ 'ਚ ਜਦੋਂ ਪਾਪਾ ਨੇ ਵੀ ਸਮਝਾਇਆ ਸਾਨੂੰ, ਫਿਰ ਘਰਦਿਆਂ ਨੇ ਵੀ ਸਮਝਾਇਆ ਹੈ ਨਾ, ਸਾਨੂੰ ਇਹੀ ਸੀਗਾ ਵੀ ਪਿੱਛੇ ਕਿੰਨਿਆਂ ਨੇ ਸ਼ਹੀਦੀਆਂ ਦਿੱਤੀਆਂ, ਜੇ ਅੱਜ ਇਹ ਕਦਮ ਨਾ ਚੁੱਕਦੇ ਤਾਂ ਹੋ ਸਕਦਾ ਵੀ ਹਾਂ ਅੱਗੇ ਸਟੈਪ ਕੋਈ ਕੇਂਦਰ ਸਰਕਾਰ ਨਾ ਚੱਕਦੀ। ਇਹਨਾਂ ਨੂੰ ਦੇਖ ਕੇ ਕੇਂਦਰ ਸਰਕਾਰ ਨੇ ਆਪਣਾ ਫੈਸਲਾ ਸੁਣਾਇਆ।
ਅੱਛਾ, ਇੱਕ ਜਿਵੇਂ ਆਪਾਂ ਨੌਜਵਾਨੀ ਦੀ ਗੱਲ ਕਰੀਏ, ਪੰਜਾਬ ਦੇ ਜਿਹੜੇ ਨੌਜਵਾਨ ਨੇ, ਮੈਂ ਖਾਸ ਕਰਕੇ ਮੁੰਡਿਆਂ ਦੀ ਗੱਲ ਕਰੂੰ, ਕੁੜੀਆਂ ਦੀ ਵੀ ਗੱਲ ਕਰੂੰਗਾ, ਤੇ ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ ਪਰ ਇੱਥੇ ਪੰਜਾਬ ਦੇ ਵਿੱਚ ਉਹਨਾਂ ਦੇ ਬਾਪ ਦਾਦੇ ਜਿਹੜੇ ਅਜਿਹੀਆਂ ਲੜਾਈਆਂ ਲੜ ਰਹੀਆਂ, ਉਹਨਾਂ ਨੂੰ ਕੀ ਅਪੀਲ ਕਰੋਗੇ ਤੁਸੀਂ ਕਿ ਵਿਦੇਸ਼ਾਂ ਦਾ ਰੁਖ ਇਖਤਿਆਰ ਨਾ ਕਰੋ? ਕਿਉਂਕਿ ਵਿਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਨੌਜਵਾਨੀ ਜਿਹੜੀ ਆ ਜਾ ਰਹੀ ਆ ਪੰਜਾਬ ਦੀ, ਕਈ ਤਾਂ ਜਿਹੜੇ ਆਪਣੇ ਰੁਜ਼ਗਾਰ ਲਈ ਜਾ ਰਹੇ ਨੇ, ਕਈ ਵੈਸੇ ਵੀ ਚਲੋ ਪਲੱਸ 2 ਕਰਕੇ, ਆਈਲੈਟਸ ਕਰਕੇ ਚਲੋ ਬਾਹਰ।
ਮੈਂ ਤਾਂ ਇਹੀ ਕਹਾਂਗੀ ਕਿ ਹਾਂ, ਜਿਹੜੇ ਵਿਦੇਸ਼ਾਂ 'ਚ ਜਾ ਰਹੇ ਨੇ ਉਹ ਆਪਣਾ ਪੰਜਾਬ 'ਚ ਰਹਿ ਕੇ ਆਪਣਾ ਕਾਰੋਬਾਰ ਤੋਰਨ, ਅਤੇ ਸਰਕਾਰ ਨੂੰ ਵੀ ਅਪੀਲ ਕਰਦੀ ਹਾਂ ਕਿ ਹਾਂ, ਜਿਹੜੇ ਇੱਥੇ ਬੇਰੁਜ਼ਗਾਰ ਫਿਰ ਰਹੇ ਨੇ ਉਹਨਾਂ ਨੂੰ ਨੌਕਰੀਆਂ ਦਾ ਪ੍ਰਬੰਧ ਕਰਕੇ ਦੇਣ, ਵਧੀਆ ਉਹਨਾਂ ਨੂੰ ਉਹਨਾਂ ਦੇ ਫਿਊਚਰ ਬਾਰੇ ਸਕਸੈਸ ਬਣਾਉਣ। ਅਤੇ ਕੁਛ ਤਾਂ ਐਵੇਂ ਭੱਜਦੇ ਨੇ ਵੀ ਹਾਂ, ਘਰਦਿਆਂ ਨੂੰ ਵੀ ਫਿਕਰ ਹੁੰਦੀ ਹੈ ਵੀ ਹਾਂ, ਇੱਥੇ ਪੰਜਾਬ 'ਚ ਨਸ਼ਾ ਬਹੁਤ ਚੱਲ ਰਿਹਾ, ਇਹ ਨਸ਼ੇ ਨੂੰ ਬੰਦ ਕੀਤਾ ਜਾਵੇ।
ਅੱਛਾ, ਅੱਜ ਕਿੰਨੀ ਕੁ ਖੁਸ਼ੀ ਹੈ ਜਦੋਂ ਪਤਾ ਲੱਗਿਆ ਕਿ ਅੱਜ ਮਰਨ ਵਰਤ ਖਤਮ ਹੋ ਜੂਗਾ ਤੇ ਪਰਿਵਾਰ ਪੂਰਾ ਸਾਰਾ ਮਿਲਣ ਆਇਆ, ਤਾਂ ਅੱਜ ਕਿੰਨੀ ਖੁਸ਼ੀ ਹੈ?
ਸਾਨੂੰ ਬਹੁਤ ਖੁਸ਼ੀ ਮਿਲੀ। ਚਲੋ ਅੱਗੇ ਜੇ ਹੁੰਦਾ ਵੀ ਹਾਂ ਕੇਂਦਰ ਸਰਕਾਰ ਬਾਰੇ ਸਾਨੂੰ ਕੋਈ ਇੱਥੇ ਕਰਨਾ ਪਵੇ ਕੁਛ, ਤਾਂ ਹਾਂ, ਅਸੀਂ ਸਾਰਾ ਪਰਿਵਾਰ ਇੱਥੇ ਨਾਲ ਖੜਾਂਗੇ ਪਾਪਾ ਦੇ।
ਬਿਲਕੁਲ। ਤੁਸੀਂ ਕੀ ਕਹਿਣਾ ਚਾਹੋਗੇ ਜੀ, ਜਿਵੇਂ ਮਰਨ ਵਰਤ ਦੇ ਉੱਤੇ ਬੈਠੇ ਸੀਗੇ ਤੇ ਅੱਜ ਚਲੋ ਇੱਕ ਖੁਸ਼ੀ ਦੀ ਖਬਰ ਆਈ ਆ, ਤਾਂ ਹਲੇ ਤਾਂ ਸ਼ੁਰੂਆਤ ਹੋਈ ਆ, ਪਹਿਲਾ ਕਦਮ ਕੇਂਦਰ ਨੇ ਅੱਗੇ ਵਧਾਇਆ, ਤਾਂ ਹਲੇ ਪਤਾ ਨਹੀਂ ਕਿੰਨੇ ਕੁ ਹੋਰ ਮੀਟਿੰਗਾਂ ਹੋਣਗੀਆਂ। ਕੀ ਤੁਸੀਂ ਸੋਚਦੇ ਹੋ ਕਿ ਅਜਿਹੇ ਹਾਲਾਤ ਬਣੇ ਕਿਉਂ ਨੇ?
ਅਸੀਂ ਤਾਂ ਇਹੀ ਚਾਹਾਂਗੇ, ਹੌਸਲੇ ਬੁਲੰਦ ਨੇ ਇਹਨਾਂ ਦੇ, ਹੌਸਲੇ ਬੁਲੰਦ ਹੀ ਰਹਿਣ, ਜੋ ਵੀ ਇਹਨਾਂ ਦੀਆਂ ਮੰਗਾਂ ਨੇ ਛੇਤੀ ਤੋਂ ਛੇਤੀ ਪੂਰੀਆਂ ਕੀਤੀਆਂ ਜਾਣ।
ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਨੌਜਵਾਨ ਹੋ ਤੁਸੀਂ, ਜਿਵੇਂ ਮੈਂ ਭੈਣ ਕੋਲੋਂ ਸਵਾਲ ਕੀਤਾ ਸੀ ਕਿ ਨੌਜਵਾਨ ਬਾਹਰ ਨੂੰ ਜਾ ਰਹੇ ਨੇ, ਪਰ ਅੱਜ ਲੋੜ ਨਹੀਂ ਕਿ ਜਿਹੜੇ ਇੱਥੇ ਬਜ਼ੁਰਗ ਬੈਠੇ ਨੇ, ਜ਼ਿਆਦਾਤਰ ਬਜ਼ੁਰਗ ਇੱਥੇ ਬੈਠੇ ਨੇ, ਕਿ ਉਹਨਾਂ ਦਾ ਸਾਥ ਦਈਏ, ਕਿਉਂਕਿ ਜਿਹੜੀਆਂ ਜ਼ਮੀਨਾਂ ਨੇ ਬਜ਼ੁਰਗਾਂ ਦੀਆਂ ਬਣਾਈਆਂ ਹੋਈਆਂ, ਉਹਨਾਂ ਨੂੰ ਜ਼ਿਆਦਾ ਪਿਆਰ ਆ, ਨੌਜਵਾਨਾਂ ਨੂੰ ਤਾਂ ਹਲੇ ਜ਼ਮੀਨਾਂ ਬਾਰੇ ਪਤਾ ਨਹੀਂ ਕਿਉਂਕਿ ਜੁੜੇ ਨਹੀਂ ਖੇਤੀ ਦੇ ਨਾਲ।
ਮੇਨ ਗੱਲ ਤਾਂ ਜੀ ਆਪਦੇ ਸਿਸਟਮ ਨੂੰ ਸਮਝਣ ਦੀ ਆ। ਸਾਡੇ ਬਜ਼ੁਰਗ ਸਮਝ ਰਹੇ ਨੇ ਪੁਰਾਣੇ ਸਿਸਟਮ ਨੂੰ, ਨਵੇਂ ਜਿਹੜੀ ਪੀੜ੍ਹੀ ਆ ਉਹ ਸੋਸ਼ਲ ਮੀਡੀਆ ਦੇ ਪਿੱਛੇ ਲੱਗ ਕੇ ਕੁਛ ਹੋਰ ਹੀ ਸਿੱਖੀ ਜਾਂਦੀ ਆ। ਉਹਨਾਂ ਨੂੰ ਅਵੇਅਰ ਕਰਨ ਦੀ ਜ਼ਰੂਰਤ ਆ। ਅਵੇਅਰ ਕਰਨ ਲਈ ਬਹੁਤ ਸਾਰੇ ਜਾਣੀ ਉਪਰਾਲੇ ਕਰਨ ਦੀ ਵੀ ਜ਼ਰੂਰਤ ਆ। ਜਿਵੇਂ ਸੋਸ਼ਲ ਮੀਡੀਆ 'ਤੇ ਇੰਨਾ ਕੁਝ ਚੱਲ ਰਿਹਾ ਅਤੇ ਜਿਹੜੀਆਂ ਆਪਦੇ ਖਿੱਤੇ ਨੇ, ਇਹ ਸਾਰਾ ਕੁਛ ਸੋਸ਼ਲ ਮੀਡੀਆ 'ਤੇ ਜਾਣੀ ਲੀਡਰਾਂ ਨੂੰ ਆਪ ਮੂਹਰੇ ਹੋਣਾ ਚਾਹੀਦਾ। ਜਿਵੇਂ ਕਿ ਪੁਰਾਣੇ ਲੀਡਰ ਤੇ ਬਹੁਤ ਲੀਡਰ ਮੁੰਡੇ ਸੀਗੇ, ਜਿਵੇਂ ਭਾਨੇ ਸਿੱਧੂ ਹੋਣੀ ਹੋ ਗਏ ਹੈ ਨਾ, ਉਹਨਾਂ ਦੀ ਆਵਾਜ਼ ਦਬਾਈ ਜਾਂਦੀ ਹੈ, ਜਿਹੜੇ ਬੋਲਦੇ ਨੇ ਉਹਨਾਂ ਦੀ ਆਵਾਜ਼ ਦਬਾਈ ਜਾਂਦੀ ਆ। ਆਪਦੇ ਨਵੇਂ ਚੈਨਲ ਖੋਲ੍ਹ ਕੇ ਪੰਜਾਬ ਨੂੰ ਅਵੇਅਰ ਕਰਨਾ ਚਾਹੀਦਾ। ਜਿਹੜੇ ਤੁਹਾਨੂੰ ਪਤਾ ਨੈਸ਼ਨਲ ਮੀਡੀਆ ਚੱਲ ਰਿਹਾ ਜੀ ਹੈ ਨਾ, ਸਾਰਾ ਨੈਸ਼ਨਲ ਮੀਡੀਆ ਕਿਹਦੇ ਪੱਖ ਦਾ ਤੁਹਾਨੂੰ ਪਤਾ। ਜਿਹੜੇ ਨਵੇਂ ਚੈਨਲ ਨੇ, ਨਵਾਂ ਯੂਥ ਆਪਦੇ ਚੈਨਲ ਆਪਦੇ ਨਵੇਂ ਲੈ ਕੇ ਆਉਣ ਅਤੇ ਨਵੇਂ ਚੈਨਲਾਂ ਨਾਲ ਆਪਦੇ ਸਾਰੇ ਸਿਸਟਮ ਨੂੰ ਅਵੇਅਰ ਕਰ ਸਕਦੇ ਹਾਂ, ਨਵੀਂ ਨੌਜਵਾਨੀ ਨੂੰ ਅਵੇਅਰ ਕਰ ਸਕਦੇ ਹਾਂ। ਅਤੇ ਸੋਸ਼ਲ ਮੀਡੀਆ 'ਤੇ ਜਿਹੜੇ ਆਪਾਂ ਆਲਤੂ ਫਾਲਤੂ ਦੇ ਜਿੰਨੇ ਵੀ ਆਪਦੇ ਚੈਨਲ ਆਪਾਂ ਦੇਖਦੇ ਹਾਂ ਹੈ ਨਾ, ਉਹਨਾਂ ਨੂੰ ਪਿੱਛੇ ਕਰਕੇ ਜਿੱਥੇ ਸਾਨੂੰ ਸਿੱਖ ਮਿਲਦੀ ਆ ਉਹ ਸਿੱਖ ਵਾਲੇ ਪੇਜਾਂ ਨੂੰ ਫੋਲੋ ਕਰਕੇ ਸਿੱਖ ਕੇ ਉੱਥੋਂ ਸਾਨੂੰ ਅੱਗੇ ਵਧਣਾ ਚਾਹੀਦਾ। ਮੇਨ ਗੱਲ ਤਾਂ ਸੋਸ਼ਲ ਮੀਡੀਆ ਨੇ ਹੀ ਜ਼ਿਆਦਾ ਗੰਦ ਪਾਇਆ ਵਾ, ਜਿਹੜਾ ਸਾਡੀ ਜਿਹੜੀ ਨੌਜਵਾਨੀ ਆ ਹੋਰ ਪਾਸੇ ਨੂੰ ਜਾ ਰਹੀ ਹੈ ਜਿਹੜੀ।
ਬਿਲਕੁਲ। ਬਾਈ ਜੀ, ਇੱਕ ਸਵਾਲ ਆ, ਤੁਸੀਂ ਕੱਲ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦਾ ਬਿਆਨ ਸੁਣਿਆ ਹੋਵੇਗਾ, ਉਹ ਕਹਿੰਦੇ ਸਾਡੀ ਸਰਕਾਰ ਬਣਾ ਦਿਓ ਪੰਜਾਬ ਦੇ ਵਿੱਚ ਵੀ ਅਸੀਂ ਸਾਰੀਆਂ ਫਸਲਾਂ ਤੇ ਐਮਐਸਪੀ ਦੇਣ ਨੂੰ ਤਿਆਰ ਹਾਂ, ਪਰ ਹਰਿਆਣਾ ਦੇ ਵਿੱਚ ਕਹਿੰਦੇ ਅਸੀਂ ਐਮਐਸਪੀ ਦੇ ਰਹੇ ਹਾਂ। ਅਸੀਂ ਹਰਿਆਣਾ ਦੇ ਕਿਸਾਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਸਿਰਫ ਗੱਲਾਂ ਦੇ ਵਿੱਚ ਆ।
ਪਹਿਲਾਂ ਤਾਂ ਨਾਇਬ ਸਿੰਘ ਨੂੰ ਇਹ ਪੁੱਛਿਆ ਜਾਵੇ, ਜਿਹੜਾ ਤੁਹਾਡਾ ਹਰਿਆਣਾ ਵਾ, ਕਿ ਹਰਿਆਣਾ 'ਚ ਤੁਸੀਂ ਪ੍ਰੋਪਰ ਸਾਰਿਆਂ ਨੂੰ ਐਮਐਸਪੀ ਦੇ ਰਹੇ ਹੋ?
ਸਾਡੇ ਪੰਜਾਬ 'ਚ ਤਾਂ ਤੁਸੀਂ ਕਿੱਥੋਂ ਦੇ ਦੋਗੇ? ਤੁਸੀਂ ਪਹਿਲਾਂ ਹਰਿਆਣਾ ਨੂੰ ਤਾਂ ਪ੍ਰੋਪਰ ਕਰੋ। ਦਿੱਲੀ ਕਿੰਨਾ ਦਾ ਵਾ? ਦਿੱਲੀ ਦੇ ਵਿੱਚ ਸੈਂਟਰ ਦੇ ਚੱਲਦਾ ਨਾ ਸਾਰਾ ਅਧਿਕਾਰ ਸੈਂਟਰ ਦੇ ਹੱਥ 'ਚ ਆ। ਉੱਥੇ ਕਿਹਨੂੰ ਐਮਐਸਪੀ ਮਿਲਦੀ ਹੈ ਭਾਈ? ਹਰਿਆਣਾ ਨੂੰ ਕਿੱਥੇ ਮਿਲਦੀ ਆ? ਕੋਈ ਸਟੇਟ ਦੱਸੇ ਇਹਦੀ ਜਿੱਥੇ ਬੀਜੇਪੀ ਸਰਕਾਰ ਹੈ, ਕਿਸੇ ਨੂੰ ਐਮਐਸਪੀ ਮਿਲਦੀ ਹੋਵੇ। ਸਾਡੀਆਂ ਮੰਗਾਂ ਕੀ ਨੇ? ਅਸੀਂ ਜਿਹੜੇ ਕਹਿੰਦੇ ਨੇ ਕਣਕਾਂ ਝੋਨੇ ਦੇ ਵਿੱਚੋਂ ਬਾਹਰ, ਅਸੀਂ ਝੋਨੇ ਨਾਲ ਬਾਹਰ ਨਿਕਲਣਾ ਚਾਹ ਰਹੇ ਹਾਂ, ਪਰ ਸਾਨੂੰ ਪ੍ਰੋਪਰ ਸਾਡਾ ਰੈਗੂਲਰ ਜੋ ਸਾਡੇ ਰੇਟ ਨੇ ਬਾਕੀ ਫਸਲਾਂ ਦੇ, ਉਹ ਤਾਂ ਸਾਨੂੰ ਦਿਓ ਨਾ। ਹੁਣ ਪਿੱਛੇ ਪੰਜਾਬ ਸਰਕਾਰ ਰੇਟ ਕਰਤੇ 5600 5700 ਰੁਪਏ, ਵਿਕੀ ਸਾਡੀ 4500 ਨੂੰ, 4500 ਜਿਹੜੀ ਵਿਕੀ ਉਹ ਵੀ ਸਾਡੀ ਸੜਕਾਂ ਤੇ ਰੁਲੀ, ਮੂੰਗੀ ਦੀ ਗੱਲ ਆ। ਫਿਰ ਜਦ ਤੁਹਾਡੀ ਚੁੱਕਣੀ ਨਹੀਂ ਹੈਗੀ ਫਸਲ ਤੁਹਾਡੀ, ਉਹਨੇ ਐਮਐਸਪੀ ਕਾਗਜ਼ਾਂ ਦੀ ਨਹੀਂ ਚਾਹੀਦੀ ਆ, ਸਾਨੂੰ ਰੂਟੀਨ ਦੇ ਵਿੱਚ ਚਾਹੀਦੀ ਆ, ਰਿਟਰਨ 'ਚ ਸਾਨੂੰ ਚੀਜ਼ਾਂ ਚਾਹੀਦੀਆਂ ਵਾ।
ਇੱਕ ਪਾਸੇ ਤੁਸੀਂ ਇੰਨਾ ਵੱਡਾ ਸਟੈਪ ਚੱਕਿਆ, ਤੁਸੀਂ ਮਰਨ ਵਰਤ ਦੇ ਉੱਤੇ ਬੈਠੇ 121 ਕਿਸਾਨ, ਦੂਜੇ ਪਾਸੇ ਹਜੇ ਵੀ ਜਿਹੜੇ ਕਈ ਲੋਕ ਨੇ ਉਹ ਘਰਾਂ ਦੇ ਵਿੱਚ ਬੈਠੇ ਨੇ, ਪਿੰਡਾਂ ਦੀਆਂ ਸੱਥਾਂ ਦੇ ਵਿੱਚ ਮੈਂ ਵੀ ਦੇਖਦਾ ਉੱਥੇ ਬੈਠੇ ਤਾਂਸ ਖੇਡਦੇ ਹੁੰਦੇ ਨੇ, ਤਾਂ ਉਹਨਾਂ ਲੋਕਾਂ ਨੂੰ ਕੀ ਕਹੋਗੇ ਕਿ ਭਾਈ ਇੱਕ ਪਾਸੇ ਅਸੀਂ ਤੁਹਾਡੇ ਲਈ ਲੜਾਈਆਂ ਲੜ ਰਹੇ ਹਾਂ, ਜਗਜੀਤ ਸਿੰਘ ਡੱਲੇਵਾਲ ਕੋਈ ਆਪਣੇ ਘਰ ਦੀ ਲੜਾਈ ਨਹੀਂ ਲੜ ਰਹੇ, ਆਪਣੇ ਬੱਚਿਆਂ ਨੂੰ ਨੌਕਰੀ ਦੀ ਲੜਾਈ ਨਹੀਂ ਲੜ ਰਹੇ, ਪਰ ਸਾਰਿਆਂ ਦੀ ਲੜਾਈ ਲੜ ਰਹੇ ਹਾਂ, ਉਹ ਉੱਥੇ ਬੈਠੇ ਤਾਂਸ ਕੁੱਟਦੇ ਨੇ, ਉਹਨਾਂ ਨੂੰ ਕੀ ਕਹੋਗੇ?
ਅਸਲ ਪਤਾ ਕੀ ਹੈ ਵੀਰੇ, ਜਿਹੜਾ ਇਹ ਸੰਸਥਾ ਨਾਲ ਕਿਸੇ ਨਾਲ ਜੁੜਦਾ ਨਾ, ਜਿਹਨਾਂ ਦਾ ਉਹਨੂੰ ਜਾਣਦਾ ਨਹੀਂ ਹੈਗਾ, ਉਹਨਾਂ ਜਦੋਂ ਤੁਰ ਨਹੀਂ ਸਕਦਾ ਹੈਗਾ। ਜਿਹੜੇ ਉਹ ਲੋਕ ਬੈਠੇ ਉਹਨਾਂ ਦੇ ਜ਼ਮੀਰ ਨਹੀਂ ਹੈਗੇ। ਉਹਨਾਂ ਨੇ ਇਹ ਦੇਖਣਾ ਵੀ ਠੀਕ ਹੈ ਚਾਰ ਬੰਦੇ ਲੜਦੇ ਨੇ ਵੀ ਸਾਡਾ ਵੀ ਨਾਲ ਸੌਰ ਜਾਣਾ, ਔਰ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਜੇ ਅਸੀਂ ਚਾਰ ਮਨ ਕੋ ਹਾਰ ਵੀ ਜਾਂਦੇ ਆ, ਸਭ ਤੋਂ ਵੱਧ ਨੁਕਸਾਨ ਉਹਨਾਂ ਦਾ ਹੋਣਾ। ਪਤਾ ਜਿਹੜੇ ਬੈਠੇ ਉਹ ਨੇ ਜਿਹੜੇ 100-100 ਕਿੱਲੇ ਦੇ ਮਾਲਕ ਨੇ। ਇੱਥੇ ਸਾਡੇ ਵਿੱਚ ਅੱਜ ਤੁਸੀਂ ਦੇਖਿਆ ਹੋਣਾ 2.5 ਏਕੜ ਦਾ ਮਾਲਕ ਹੈ, ਤਿੰਨ ਬੱਚੀਆਂ ਨੇ, ਇੱਕ 2.5-3 ਸਾਲ ਦੀ ਬੱਚੀ ਆ, 5 ਸਾਲ ਦੀ ਆ, 8 ਸਾਲ ਦੀ, ਇੰਨੇ ਕੁ ਬੱਚੀਆਂ। ਜਦੋਂ ਇਹ 2.5 ਏਕੜ ਵਾਲਾ ਬੈਠ ਸਕਦਾ, ਤੁਸੀਂ 100-100 ਕਿੱਲੇ ਵਾਲੇ ਕਿਉਂ ਨਹੀਂ ਬੈਠ ਸਕਦੇ? ਨੁਕਸਾਨ ਸਭ ਤੋਂ ਉਹਨਾਂ ਦਾ। ਪ੍ਰਧਾਨ ਜੀ ਕਹਿੰਦੇ ਨੇ ਸਭ ਤੋਂ ਕਰਜ਼ਾਈ 100 ਏਕੜ ਵਾਲਾ ਵਾ, ਨਾ ਕਿ ਕਿੱਲੇ ਵਾਲਾ। ਕਿੱਲੇ ਵਾਲਾ ਆਪਣੀ ਕੱਟੀ ਵੇਚ ਕੇ ਕਰਜ਼ਾ ਤਾਰ ਲੂਗਾ, 100 ਏਕੜ ਵਾਲਾ ਕੱਟੀ ਵੇਚ ਕੇ ਕਰਜ਼ਾ ਨਹੀਂ ਤਾਰ ਸਕਦਾ ਹੈਗਾ, ਕਿਉਂਕਿ ਏਕੜ ਪਿੱਛੇ ਘੱਟੋ ਘੱਟ 15-20 ਹਜ਼ਾਰ ਦਾ ਨੁਕਸਾਨ ਆ ਜੇ ਉਹ ਦੇਖਿਆ ਜਾਵੇ।
ਬਿਲਕੁਲ। ਹੁਣ ਕੀ ਅੱਗੇ ਨੂੰ ਜਿਵੇਂ 14 ਤਰੀਕ ਨੂੰ, 14 ਫਰਵਰੀ ਨੂੰ ਸੱਦਾ ਦਿੱਤਾ ਗਿਆ, ਉਮੀਦਾਂ ਕਿੰਨੀਆਂ ਕੁ ਨੇ ਕਿ 14 ਫਰਵਰੀ ਨੂੰ ਜਿਹੜਾ ਕੋਈ ਪੋਜ਼ਿਟਿਵ ਰਿਸਪੌਂਸ ਆਏਗਾ ਜਾਂ ਫਿਰ ਮੀਟਿੰਗ ਤੇ ਮੀਟਿੰਗ, ਤਾਰੀਖ 'ਤੇ ਤਾਰੀਖ, ਜਿਵੇਂ ਡਾਇਲੋਗ ਆ ਉਹੀ ਚੀਜ਼ਾਂ ਦੇਖਣ ਨੂੰ ਮਿਲਣਗੀਆਂ?
ਦੇਖੋ, ਇੱਕ ਨਾ ਵਿਸ਼ਵਾਸ ਹੁੰਦਾ ਹਨਾ, ਜੋ ਸੈਂਟਰ ਦੀ ਸਰਕਾਰ ਆਪਣੇ ਦੇਸ਼ ਦਾ ਸਰਕਲ ਚਲਾ ਰਹੀ ਜੋ ਵੀ ਹੈਗਾ, ਇੱਕ ਵਿਸ਼ਵਾਸ ਕਰਕੇ ਹੀ ਮਤਲਬ ਕੰਮ ਚੱਲਦਾ ਅੱਗੇ।
ਵਿਸ਼ਵਾਸ ਪਹਿਲਾਂ ਵੀ ਕੀਤਾ ਸੀ ਜਦੋਂ ਉੱਥੋਂ 13 ਮਹੀਨੇ ਲਾ ਕੇ ਵਾਪਸ ਮੁੜੇ, ਪਰ ਉਹ ਵਿਸ਼ਵਾਸਘਾਤ ਹੋ ਗਿਆ।
ਉਸ ਟਾਈਮ ਸਾਨੂੰ ਰਿਟਰਨ ਨਹੀਂ ਮਿਲਿਆ ਜੀ, ਐਤਕੀ ਸਾਨੂੰ ਰਿਟਰਨ ਮਿਲਿਆ ਵੀ ਤੁਹਾਡੀ 14 ਤਰੀਕ ਨੂੰ ਤੁਹਾਡੀ ਮੀਟਿੰਗ ਕਰਾ ਕੇ ਤੁਹਾਨੂੰ ਫਾਈਨਲ ਤੁਹਾਡੇ ਜੋ ਵੀ ਤੁਹਾਡੇ ਇਸ਼ੂਜ਼ ਨੇ, ਜੋ ਤੁਹਾਡੇ 12 ਮੰਗਾਂ ਨੇ, ਉਹਨਾਂ ਨੂੰ ਤੁਹਾਨੂੰ ਲਾਗੂ ਕਰਕੇ ਦੇਵਾਂਗੇ। ਇਸ ਕਰਕੇ ਅਸੀਂ ਵਿਸ਼ਵਾਸ ਕੀਤਾ। ਜੇ ਨਹੀਂ ਕਰਨਗੇ ਐਤਕੀ ਵਿਸ਼ਵਾਸ ਕਰਨਗੇ, ਇਹ ਕਿਹੜਾ ਰਸਤਾ ਦੂਰ ਆ? ਅਸੀਂ ਕਿਹੜਾ ਮੋਰਚਾ ਦਾ ਖਤਮ ਨਹੀਂ ਨਾ ਕਰਨਾ, ਸਿਰਫ ਮੀਟਿੰਗਾਂ ਦਾ ਜ਼ਰੀਆ। ਜੇ ਮੀਟਿੰਗਾਂ ਸਾਡਾ ਹੱਲ ਨਹੀਂ ਹੁੰਦਾ, ਅਸੀਂ ਦੁਬਾਰੇ ਫਿਰ ਬੈਠੇ ਹਾਂ, ਕਿਉਂਕਿ ਪ੍ਰਧਾਨ ਜੀ ਨੇ ਸਿਰਫ ਮੈਡੀਕਲ ਸਹੂਲਤ ਲਈ ਹੈ, ਠੀਕ ਹੈ, ਅਨਸ਼ਨ ਤਾਂ ਨਹੀਂ ਛੱਡਿਆ ਉਹਨਾਂ ਨੇ, ਅਨਸ਼ਨ ਉਸੇ ਤਰ੍ਹਾਂ ਉਹਨਾਂ ਦਾ ਚੱਲਦਾ ਪਿਆ। ਜੇ ਉਹਨਾਂ ਨੇ ਛੱਡਿਆ ਹੈਗਾ, ਅਸੀਂ ਵੀ ਦੁਬਾਰੇ ਫਿਰ ਬੈਠਾਂਗੇ।
ਜੀ ਬਿਲਕੁਲ। ਤਾਂ ਜਿਹੜੇ ਨੇ ਕਿਸਾਨ ਨੇ ਉਹਨਾਂ ਦੇ ਹੌਸਲੇ ਬਹੁਤ ਜ਼ਿਆਦਾ ਬੁਲੰਦ ਨੇ। ਉਹ ਕਹਿ ਰਹੇ ਨੇ ਕਿ ਮੀਟਿੰਗਾਂ ਦਾ ਇੰਤਜ਼ਾਰ ਜ਼ਰੂਰ ਆ, ਭਰੋਸਾ ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪਹਿਲਾਂ ਵੀ ਭਰੋਸਾ ਉਹਨਾਂ ਦੇ ਉੱਤੇ ਕਰਿਆ ਸੀ, ਅਸੀਂ ਹੁਣ ਵੀ ਜਿਹੜਾ ਉਹਨਾਂ ਦੇ ਵੱਲੋਂ ਜੋ ਆਪਣੇ ਨੁਮਾਇੰਦੇ ਭੇਜੇ ਸੀ, ਪ੍ਰਪੋਜ਼ਲ ਦਿੱਤਾ, ਪ੍ਰਪੋਜ਼ਲ ਐਕਸੈਪਟ ਕਰ ਲਿਆ। ਮੀਟਿੰਗ ਦੇ ਵਿੱਚ ਉਮੀਦਾਂ ਜ਼ਰੂਰ ਨੇ, ਪਰ ਉਮੀਦਾਂ ਦੇ ਉੱਤੇ ਕੇਂਦਰ ਦੀ ਸਰਕਾਰ ਕਿੰਨਾ ਕੁ ਖਰਾ ਉਤਰਦੀ ਆ, ਇਹ ਦੇਖਣ ਵਾਲੀ ਗੱਲ ਰਹੇਗੀ।